ਵੀ ਬੰਦਾ ਉਧਰੋਂ ਰੇਹੜੀ ਚੜਾਵੇ ਤੇ ਇੱਧਰ ਦੀ ਲੈ ਕੇ ਆ ਜੀ।
ਹਾਂ ਹਾਂ, ਰੇਹੜੀ ਚੜਾ।
ਪੰਜ ਫੁੱਟ ਜਗ੍ਹਾ, ਇਹ ਪਹਿਲਾ ਫਾਰਮ ਆ ਬਾਈ ਦਾ ਜਿਹੜਾ ਪੰਜ ਫੁੱਟ ਜਗ੍ਹਾ ਐ ਅਲੱਗ ਜਿਹਾ ਕੀ ਕਰੀ ਬੈਠਾ।
ਹਾਂਜੀ ਹਾਂਜੀ ਹਾਂਜੀ
ਆ ਜਿਹੜੇ ਜਿਵੇਂ ਠੂਲੇ ਲੱਗਿਆ, ਖੁਰਨੀਆਂ ਬਣੀਆਂ ਤੇ ਆ ਇੱਧਰ ਆਪਣੇ ਆਪ ਬਣੀ ਐਂਗਲ ਲੱਗੀ ਹੈਗੀ, ਸਾਰਾ ਕੁਝ ਕਰਕੇ ਬਾਈ ਚਾਰ ਲੱਖ ਚ ਹੋ ਜਾਂਦਾ ਕੰਪਲੀਟ?
ਹਾਂਜੀ ਹਾਂਜੀ। ਨਹੀਂ, ਇਹ ਜੀ ਫਿਰ ਪੰਜ ਦੇ ਵਿੱਚ ਹੋਇਆ ਜੀ।
ਹੋ ਜਾਂਦਾ ਪੰਜ ਦੇ ਵਿੱਚ।
ਹਾਂ ਹਾਂ, ਪੰਜ 'ਚ ਹੋਇਆ ਜੀ।
ਕਈ ਬੰਦੇ ਗੱਪ ਮਾਰ ਦਿੰਦੇ ਆ ਬਾਈ ਯਾਰ, ਰੀਅਲਟੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਪੰਜ ਲੱਖ ਰੁਪਏ ਚ ਸਣੇ ਲੇਬਰ ਆ ਤੁਹਾਡੀ, ਸਾਰਾ ਕੁਝ ਹੋ ਕੇ ਫਿਟਿੰਗ ਪਾਣੀ ਚੱਲ ਪੈਣਾਗਾ।
ਹਾਂ ਸਣੇ, ਹਾਂ ਸਣੇ ਲੇਬਰ ਜੀ, ਹਾਂ। ਹਾਂ ਹਾਂ, ਚੱਲ ਹਾਂ ਜੀ।
ਤੇ ਕਿੰਨੇ ਪਸ਼ੂ ਖੜਨਗੇ ਚ?
ਇਹਦੇ ਵਿੱਚ ਜੀ ਖੜ ਸਕਦੇ ਆ ਜੀ, ਵੀਹ ਦੇ ਵਿੱਚ ਵਿੱਚ ਖੜ ਸਕਦੇ ਆ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ ਆਪਾਂ ਮਿਲਾਉਣੇ ਆ ਤੁਹਾਨੂੰ ਜਿਹੜੇ ਬੰਦੇ ਨੇ ਆਪਣਾ ਇੱਥੇ ਢਾਂਚਾ ਥੱਲੜਲਾ ਤਿਆਰ ਕੀਤਾ। ਆਪਾਂ ਬੰਨ ਕੇ ਗਏ ਸੀ ਛੱਤ। ਆਪਾਂ ਨੂੰ ਬਹੁਤ ਬਾਈਆਂ ਦੇ ਕਮੈਂਟ ਆਉਂਦੇ ਆ ਬਾਈ ਵੀ ਤੁਸੀਂ ਗਾਡਰ ਫਿੱਟ ਕਰਦੇ ਆ, ਆਪਦਾ ਤੁਹਾਡਾ ਸਾਰਾ ਕੁਝ ਹੁੰਦਾ। ਆਪਾਂ ਉਹ ਬਾਈ ਨਾਲ ਮਿਲਾਉਣੇ ਆ ਜਿਹੜਾ ਥੱਲੜਲਾ ਢਾਂਚਾ ਤਿਆਰ ਕਰਦਾ, ਕਿੰਨੇ ਪੈਸੇ ਲੱਗੇ ਤੇ ਸਾਰਾ ਆਹ ਜਿਹੜਾ ਵੇਖੀ ਜਾਂਦੇ ਆਪਾਂ ਟੋਟਲ ਖਰਚਾ ਦੱਸੂਗਾ ਆਪਾਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਜੀ ਕਿੰਨਾ ਖਰਚਾ ਆ ਗਿਆ ਇਹ, ਕਿੰਨਾ ਏਰੀਆ, ਇਹ ਆਪਣੇ ਦਰਸ਼ਕਾਂ ਨੂੰ ਦੱਸੋ ਬਾਈ ਇੱਕ ਵਾਰੀ।
ਇਹ ਜੀ ਟੋਟਲ ਸੱਤ ਤੋਂ ਥੱਲੇ ਗਾਰਡਰਾਂ ਤੱਕ ਦੱਸ ਸਕਦੇ ਹਾਂ ਜੀ।
ਦੱਸੋ ਬਾਈ ਜੀ।
ਇਹ ਜੀ ਆਪਣਾ ਤੁਸੀਂ ਮੰਨੋ ਚਾਰ ਲੱਖ ਦੇ ਵਿੱਚ ਵਿੱਚ ਆ ਜਾਂਦਾ ਜੀ।
ਇਹ ਏਰੀਆ ਦੋ ਹਜ਼ਾਰ ਸਕੁਅਰ ਫੁੱਟ ਆ, ਮੰਨ ਲਾ ਕੰਧਾਂ ਆ ਤਿੰਨ ਕੰਧਾਂ ਹੋਈਆਂ
ਇਹ ਜਿਹੜੀ ਇਹ ਸਾਰੀ ਆਹ ਬਾਉਂਡਰੀ ਆ ਜੀ, ਇਹ ਪਹਿਲਾਂ ਹੋਈ ਵੀ ਆਹ ਬਾਉਂਡਰੀ ਅਸੀਂ ਕੀਤੀ ਆ।
ਤੁਸੀਂ ਕਿਤੇ। ਜੇ ਬਾਈ ਚਾਂਸ ਕਿਸੇ ਬੰਦੇ ਨੇ ਪਿੱਲਰਾਂ ਤੇ ਖੜਾ ਕਰਨਾ, ਓਪਨ ਖੜਾ ਕਰਨਾ, ਇਹ ਫੇਰ ਆਪਾਂ ਬਾਈਟ ਚਾਰ ਤੋਂ ਪੰਜ ਦੇ ਵਿੱਚ ਵਿੱਚ ਆ ਜਾਂਦਾ।
ਹਾਂ, ਆ ਜਾਂਦਾ ਜੀ, ਹਾਂ ਜੀ।
ਛੱਤ ਆਪਣੀ ਵੱਖਰੀ ਹੈ, ਛੱਤ ਜਿਹੜੀ ਆਪਣੀ ਲਾਉਣੀ ਆ।
ਹਾਂ, ਵੱਖਰੀ, ਉਹ ਵੱਖਰੀ ਹੈ ਜੀ, ਹਾਂ ਜੀ।
ਤੇ ਆ ਜਿਹੜੇ ਜਿਵੇਂ ਠੂਲੇ ਲੱਗਿਆ, ਖੁਰਨੀਆਂ ਬਣੀਆਂ ਤੇ ਆ ਇੱਧਰ ਆਪਣੇ ਆਪ ਬਣੀ ਐਂਗਲ ਲੱਗੀ ਹੈਗੀ, ਸਾਰਾ ਕੁਝ ਕਰਕੇ ਬਾਈ ਚਾਰ ਲੱਖ ਚ ਹੋ ਜਾਂਦਾ ਕੰਪਲੀਟ?
ਹਾਂਜੀ ਹਾਂਜੀ। ਨਹੀਂ, ਇਹ ਜੀ ਫਿਰ ਪੰਜ ਦੇ ਵਿੱਚ ਹੋਇਆ ਜੀ।
ਹੋ ਜਾਂਦਾ ਪੰਜ ਦੇ ਵਿੱਚ।
ਹਾਂ ਹਾਂ, ਪੰਜ 'ਚ ਹੋਇਆ ਜੀ।
ਕਈ ਬੰਦੇ ਗੱਪ ਮਾਰ ਦਿੰਦੇ ਆ ਬਾਈ ਯਾਰ, ਰੀਅਲਟੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਪੰਜ ਲੱਖ ਰੁਪਏ ਚ ਸਣੇ ਲੇਬਰ ਆ ਤੁਹਾਡੀ, ਸਾਰਾ ਕੁਝ ਹੋ ਕੇ ਫਿਟਿੰਗ ਪਾਣੀ ਚੱਲ ਪੈਣਾਗਾ।
ਹਾਂ ਸਣੇ, ਹਾਂ ਸਣੇ ਲੇਬਰ ਜੀ, ਹਾਂ। ਹਾਂ ਹਾਂ, ਚੱਲ ਹਾਂ ਜੀ।
ਤੇ ਕਿੰਨੇ ਪਸ਼ੂ ਖੜਨਗੇ ਚ?
ਇਹਦੇ ਵਿੱਚ ਜੀ ਖੜ ਸਕਦੇ ਆ ਜੀ, ਵੀਹ ਦੇ ਵਿੱਚ ਵਿੱਚ ਖੜ ਸਕਦੇ ਆ ਜੀ।
ਵੀਹ ਦੇ ਵਿੱਚ ਵਿੱਚ ਵੀਹ ਪਸ਼ੂਆਂ ਦਾ ਇਹ ਪ੍ਰਬੰਧ ਹੋ ਗਿਆ ਆਪਣਾ ਤੇ ਦੋ ਹਜ਼ਾਰ ਸਕੁਅਰ ਫੁੱਟ ਦਾ ਸ਼ੈੱਡ ਹੋ ਗਿਆ।
ਹਾਂਜੀ ਹਾਂ, ਪ੍ਰਬੰਧ, ਹਾਂ ਜੀ। ਹਾਂ, ਦੋ ਹਜ਼ਾਰ ਸਕੁਅਰ ਫੁੱਟ ਜੀ।
ਤੇ ਆਹ ਬਾਈ ਯਾਰ ਕੀ ਬਣਾਇਆ ਪਰਲੇ ਪਾਸੇ ਜਿਹੜਾ ਆਹ ਚੌੜਾਇਆ ਬਣਾਈ ਬੈਠਿਆ?
ਇਹ ਬਾਈ ਇਹ ਬਾਈ ਕੋਈ ਤਾਂ ਅਚਾਰ ਵੀ ਸੁੱਕਣਾ ਪੈ ਸਕਦਾ ਜੀ, ਤੇ ਕੁਛ ਇਹ ਬੰਦੇ ਨੇ ਜੋ ਪਾਤਾ ਤੇ ਉੱਤੇ ਰੇਹੜੀ ਚੱਲ ਸਕਦੀ ਹੈ।
ਅੱਛਾ ਜੀ, ਵੀ ਬੰਦਾ ਉਧਰੋਂ ਰੇਹੜੀ ਚੜਾਵੇ ਤੇ ਇੱਧਰ ਦੀ ਲੈ ਕੇ ਆ ਜੀ।
ਹਾਂ ਹਾਂ, ਰੇਹੜੀ ਚੜਾ।
ਪੰਜ ਫੁੱਟ ਜਗ੍ਹਾ, ਇਹ ਪਹਿਲਾ ਫਾਰਮ ਆ ਬਾਈ ਦਾ ਜਿਹੜਾ ਪੰਜ ਫੁੱਟ ਜਗ੍ਹਾ ਐ ਅਲੱਗ ਜਿਹਾ ਕੀ ਕਰੀ ਬੈਠਾ।
ਹਾਂਜੀ ਹਾਂਜੀ ਹਾਂਜੀ,
ਇਹ ਤੁਹਾਡੀ ਰਾਏ ਸੀਗੀ ਵੀ ਐਂ ਕਰ ਬਣਾਈਏ ਆਪਾਂ, ਤੁਸੀਂ
ਠੀਕ ਹੈ ਜੀ। ਹਾਂ, ਇਹ ਜੀ ਜਿਵੇਂ ਜਿਵੇਂ ਤੁਸੀਂ ਕੋਈ ਵੀ ਸਾਡੇ ਕੋਲੇ ਆਉਂਦਾ, ਜਿਵੇਂ ਗਾਂਹ ਦੀ ਸਾਹ ਗੱਲ ਚੱਲੀ ਜਾਂਦੀ ਹੈ ਜੀ।
ਚੱਲੀ ਜਾਂਦੀ ਆ।
ਹਾਂਜੀ ਹਾਂ।
ਇਹ ਤੁਹਾਡਾ ਸਾਰਾ ਨਕਸ਼ਾ ਤੁਹਾਡਾ ਲਿਖਿਆ ਸੀ ਜਾਂ ਘਰ ਵਾਲੇ ਬੰਦੇ ਦਾ ਜੀ?
ਹਾਂ, ਨਹੀਂ, ਅਸੀਂ ਆਪ ਹੀ ਲਿਖਿਆ ਜੀ ਨਕਸ਼ਾ।
ਠੀਕ ਹੈ ਜੀ, ਬਹੁਤ ਸੋਹਣਾ ਕੰਮ ਕੀਤਾ ਬਾਈ।
ਹਾਂ
ਆ ਬਾਕੀ ਜਿਹੜੀ ਛੱਤ ਆਪਣਾ ਕੰਮ ਇਹ ਤਾਂ ਬਾਈ ਦੇਖੀ ਜਾਂਦੇ ਹੈਗੇ ਨਾ।
ਹਾਂ ਹਾਂ ਜੀ, ਇਹਦਾ ਜੀ ਵੇਖਿਆ ਜੀ, ਬਿਲਕੁਲ, ਹਾਂ ਜੀ।
ਤੇ ਇਹ ਛੱਤ ਆਪਣੀ ਜਿਵੇਂ ਤਿਆਰ ਹੁੰਦੀ ਹੈ ਬਾਈ, ਤੇ ਆਹ ਬਾਈ ਨੇ ਹੁਣ ਆਹ ਬਹੁਤ ਸੋਹਣਾ ਮੰਨ ਕੇ ਚੱਲੋ ਆਲਣੇ ਬਣਾ ਕੇ ਪੰਛੀਆਂ ਤੇ ਪੁੰਨ ਦਾ ਵੀ ਕੰਮ ਬਹੁਤ ਜ਼ਿਆਦਾ ਹੈਗਾ।
ਹਾਂਜੀ
ਤੇ ਰਹੀ ਗੱਲ ਆਪਣੀ ਛੱਤ ਦਾ ਖਰਚਾ ਪੰਜਾਹ ਰੁਪਏ ਸਕੁਅਰ ਫੁੱਟ ਰਹਿੰਦਾ ਹੀ ਆ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈਗਾ। ਟੋਟਲ ਥੱਲੜਲਾ ਥੱਲੜਲਾ ਕੰਮ ਕਰਾਈਗਰੀ ਮਿਸਤਰੀ ਕਰਦੇ ਆ, ਉਹ ਤੁਹਾਨੂੰ ਦਿਖਾ ਦਾਂਗਾ। ਉੱਪਰਲਾ ਕੰਮ ਬਾਂਸ ਦਾ ਆਪਾਂ ਕੰਮ ਕਰਦੇ ਆ, ਠੀਕ ਹੈ ਜੀ। ਤੇ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਬਾਈ, ਅਸੀਂ ਆਏ ਸੀ ਵੀਡੀਓ ਕਰਨ, ਵਿਊ ਲੈਣ ਦੇ ਚੱਕਰ 'ਚ ਬਈ ਆਏ ਆ ਅਸੀਂ ਆਪਾਂ ਤਾਂ। ਬਾਕੀ ਕੰਮ ਦੀ ਵਧੀਆ ਆਪਾਂ ਕੁਆਲਿਟੀ ਕਰਦੇ ਆਂਗੇ, ਆਪਾਂ ਉਹ ਆਪਾਂ ਗਰੰਟੀ ਤੇ ਕਰਦੀ ਕਰਦੇ ਆ। ਮੀਂਹ ਪਈ ਜਾਂਦਾ, ਕੋਈ ਚੋਣ ਦੀ ਸਮੱਸਿਆ ਨਹੀਂ।
ਹਾਂ।
ਜੇ ਕਿਤੇ ਬਾਈ ਜਾਨ ਹੁੰਦੀ ਆ ਉੱਥੇ ਆਪਾਂ ਖੜੇ ਆ, ਠੀਕ ਆ। ਤੇ ਮੈਨੂੰ ਸੋਹਣਾ ਲੱਗਿਆ ਕੰਮ ਬਾਈ, ਆਪਾਂ ਛੱਤ ਬੰਨ ਕੇ ਗਏ ਸੀ, ਆ ਸਾਰਾ ਸੈਟਅਪ ਬਹੁਤ ਸੋਹਣਾ ਕੀਤਾ ਬਾਈ ਤੁਸੀਂ।
ਕੋਈ।